ਮੈਂ Sarwan Singh Pandher, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਕਿਸਾਨ ਮਜ਼ਦੂਰ ਮੋਰਚਾ ਪੰਜਾਬ ਤੇ ਹਰਿਆਣਾ ਚੈਪਟਰ ਦੀ ਜਿਹੜੀ ਮੀਟਿੰਗ ਆ, ਉਹ ਸੱਤ ਨਵੰਬਰ ਨੂੰ ਚੰਡੀਗੜ੍ਹ ਕਿਸਾਨ ਭਵਨ ਵਿੱਚ ਕੀਤੀ ਜਾਵੇਗੀ, ਜਿਹਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਅਹਿਮ ਮੁੱਦੇ ਨੇ ਜਿਹੜਾ ਜਿਨ੍ਹਾਂ ਤੇ ਚਰਚਾ ਹੋਵੇਗੀ ਕਿਸਾਨਾਂ ਮਜ਼ਦੂਰਾਂ ਨਾਲ ਜੁੜੇ ਹੋਏ। ਉੱਥੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਜਿਹੜਾ ਅੰਦੋਲਨ ਚੱਲ ਰਿਹਾ, ਜਿਹਦਾ ਸੈਨੇਟ ਸਿੰਡੀਕੇਟ ਭੰਗ ਕਰ ਦਿੱਤਾ ਗਿਆ ਵਾ ਔਰ ਜਿਹਦੇ ਤੇ ਕੇਂਦਰ ਜਿਹੜਾ ਉਹ ਕਬਜ਼ਾ ਕਰਨਾ ਚਾਹੁੰਦਾ, ਉੱਤੇ ਵੀ ਚਰਚਾ ਕਰਾਂਗੇ। ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਆ ਰਿਹਾ, ਉਹਨੂੰ ਗਾਹਾਂ ਜਾ ਕੇ ਕਿਵੇਂ ਨਿਬੇੜਨਾ ਹੈਗਾ ਔਰ ਸ਼ੰਭੂ ਖਨੌਰੀ ਤੇ ਜਿਹੜਾ ਪ੍ਰਹਾਰ ਕਰਕੇ ਪੰਜਾਬ ਤੇ ਕੇਂਦਰ ਸਰਕਾਰ ਨੇ ਮੋਰਚੇ ਪੁੱਟੇ ਸੀ, ਉਹਦਾ ਬਕਾਇਆ ਕਿਵੇਂ ਲੈਣਾ ਤੇ ਹੋਰ ਹੋਰ ਅਹਿਮ ਮੁੱਦੇ ਉਹਦੇ ਵਿੱਚ ਵਿਚਾਰੇ ਜਾਣਗੇ। ਔਰ ਅਸੀਂ ਪੂਰੀ ਤਰ੍ਹਾਂ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਸਮਰਥਨ ਕਰਦੇ ਹਾਂ। ਬਹੁਤ ਵੱਡਾ ਅੰਦੋਲਨ ਹੈ, ਉਹਨਾਂ ਨੂੰ ਡਟੇ ਰਹਿਣਾ ਚਾਹੀਦਾ ਔਰ ਹਰ ਤਰ੍ਹਾਂ ਦਾ ਜਿਸ ਕਿਸਮ ਦੀ ਵੀ ਮਦਦ ਦੀ ਲੋੜ ਹੋਊਗੀ, ਉਹਨਾਂ ਦੀ ਮਦਦ ਕੀਤੀ ਜਾਊਗੀ। ਧੰਨਵਾਦ। ਮੈਂ Sarwan Singh Pandher, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਕਿਸਾਨ ਮਜ਼ਦੂਰ ਮੋਰਚਾ ਪੰਜਾਬ ਤੇ ਹਰਿਆਣਾ ਚੈਪਟਰ ਦੀ ਜਿਹੜੀ ਮੀਟਿੰਗ ਆ, ਉਹ ਸੱਤ ਨਵੰਬਰ ਨੂੰ ਚੰਡੀਗੜ੍ਹ ਕਿਸਾਨ ਭਵਨ ਵਿੱਚ ਕੀਤੀ ਜਾਵੇਗੀ, ਜਿਹਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਅਹਿਮ ਮੁੱਦੇ ਨੇ ਜਿਹੜਾ ਜਿਨ੍ਹਾਂ ਤੇ ਚਰਚਾ ਹੋਵੇਗੀ ਕਿਸਾਨਾਂ ਮਜ਼ਦੂਰਾਂ ਨਾਲ ਜੁੜੇ ਹੋਏ। ਉੱਥੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਜਿਹੜਾ ਅੰਦੋਲਨ ਚੱਲ ਰਿਹਾ, ਜਿਹਦਾ ਸੈਨੇਟ ਸਿੰਡੀਕੇਟ ਭੰਗ ਕਰ ਦਿੱਤਾ ਗਿਆ ਵਾ ਔਰ ਜਿਹਦੇ ਤੇ ਕੇਂਦਰ ਜਿਹੜਾ ਉਹ ਕਬਜ਼ਾ ਕਰਨਾ ਚਾਹੁੰਦਾ, ਉੱਤੇ ਵੀ ਚਰਚਾ ਕਰਾਂਗੇ। ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਆ ਰਿਹਾ, ਉਹਨੂੰ ਗਾਹਾਂ ਜਾ ਕੇ ਕਿਵੇਂ ਨਿਬੇੜਨਾ ਹੈਗਾ ਔਰ ਸ਼ੰਭੂ ਖਨੌਰੀ ਤੇ ਜਿਹੜਾ ਪ੍ਰਹਾਰ ਕਰਕੇ ਪੰਜਾਬ ਤੇ ਕੇਂਦਰ ਸਰਕਾਰ ਨੇ ਮੋਰਚੇ ਪੁੱਟੇ ਸੀ, ਉਹਦਾ ਬਕਾਇਆ ਕਿਵੇਂ ਲੈਣਾ ਤੇ ਹੋਰ ਹੋਰ ਅਹਿਮ ਮੁੱਦੇ ਉਹਦੇ ਵਿੱਚ ਵਿਚਾਰੇ ਜਾਣਗੇ। ਔਰ ਅਸੀਂ ਪੂਰੀ ਤਰ੍ਹਾਂ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਸਮਰਥਨ ਕਰਦੇ ਹਾਂ। ਬਹੁਤ ਵੱਡਾ ਅੰਦੋਲਨ ਹੈ, ਉਹਨਾਂ ਨੂੰ ਡਟੇ ਰਹਿਣਾ ਚਾਹੀਦਾ ਔਰ ਹਰ ਤਰ੍ਹਾਂ ਦਾ ਜਿਸ ਕਿਸਮ ਦੀ ਵੀ ਮਦਦ ਦੀ ਲੋੜ ਹੋਊਗੀ, ਉਹਨਾਂ ਦੀ ਮਦਦ ਕੀਤੀ ਜਾਊਗੀ। ਧੰਨਵਾਦ। ਮੈਂ Sarwan Singh Pandher, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਕਿਸਾਨ ਮਜ਼ਦੂਰ ਮੋਰਚਾ ਪੰਜਾਬ ਤੇ ਹਰਿਆਣਾ ਚੈਪਟਰ ਦੀ ਜਿਹੜੀ ਮੀਟਿੰਗ ਆ, ਉਹ ਸੱਤ ਨਵੰਬਰ ਨੂੰ ਚੰਡੀਗੜ੍ਹ ਕਿਸਾਨ ਭਵਨ ਵਿੱਚ ਕੀਤੀ ਜਾਵੇਗੀ, ਜਿਹਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਅਹਿਮ ਮੁੱਦੇ ਨੇ ਜਿਹੜਾ ਜਿਨ੍ਹਾਂ ਤੇ ਚਰਚਾ ਹੋਵੇਗੀ ਕਿਸਾਨਾਂ ਮਜ਼ਦੂਰਾਂ ਨਾਲ ਜੁੜੇ ਹੋਏ। ਉੱਥੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਜਿਹੜਾ ਅੰਦੋਲਨ ਚੱਲ ਰਿਹਾ, ਜਿਹਦਾ ਸੈਨੇਟ ਸਿੰਡੀਕੇਟ ਭੰਗ ਕਰ ਦਿੱਤਾ ਗਿਆ ਵਾ ਔਰ ਜਿਹਦੇ ਤੇ ਕੇਂਦਰ ਜਿਹੜਾ ਉਹ ਕਬਜ਼ਾ ਕਰਨਾ ਚਾਹੁੰਦਾ, ਉੱਤੇ ਵੀ ਚਰਚਾ ਕਰਾਂਗੇ। ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਆ ਰਿਹਾ, ਉਹਨੂੰ ਗਾਹਾਂ ਜਾ ਕੇ ਕਿਵੇਂ ਨਿਬੇੜਨਾ ਹੈਗਾ ਔਰ ਸ਼ੰਭੂ ਖਨੌਰੀ ਤੇ ਜਿਹੜਾ ਪ੍ਰਹਾਰ ਕਰਕੇ ਪੰਜਾਬ ਤੇ ਕੇਂਦਰ ਸਰਕਾਰ ਨੇ ਮੋਰਚੇ ਪੁੱਟੇ ਸੀ, ਉਹਦਾ ਬਕਾਇਆ ਕਿਵੇਂ ਲੈਣਾ ਤੇ ਹੋਰ ਹੋਰ ਅਹਿਮ ਮੁੱਦੇ ਉਹਦੇ ਵਿੱਚ ਵਿਚਾਰੇ ਜਾਣਗੇ। ਔਰ ਅਸੀਂ ਪੂਰੀ ਤਰ੍ਹਾਂ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਸਮਰਥਨ ਕਰਦੇ ਹਾਂ। ਬਹੁਤ ਵੱਡਾ ਅੰਦੋਲਨ ਹੈ, ਉਹਨਾਂ ਨੂੰ ਡਟੇ ਰਹਿਣਾ ਚਾਹੀਦਾ ਔਰ ਹਰ ਤਰ੍ਹਾਂ ਦਾ ਜਿਸ ਕਿਸਮ ਦੀ ਵੀ ਮਦਦ ਦੀ ਲੋੜ ਹੋਊਗੀ, ਉਹਨਾਂ ਦੀ ਮਦਦ ਕੀਤੀ ਜਾਊਗੀ। ਧੰਨਵਾਦ।